ਯਾਰ ਜੱਗੀ, ਕੋਈ ਗੱਲੇ ਸੁਣਾ ਦੇ ਯਾਰ।
ਗੱਲ ਉਹ ਲੈ ਸੁਣ, ਇਹਦੇ ਨਾਲ ਭੱਗ ਗਿਆ ਮੈਂ ਪਹਾੜਾਂ 'ਚ ਘੁੰਮਣ।
ਅੱਛਾ।
ਗਰਮੀਆਂ ਦੇ ਦਿਨ ਤੀ, ਇਹ ਵੀ ਨਾਲ ਤੀ। ਚਲੋ ਅਸੀਂ ਉੱਥੇ ਚਲੇ ਗਏ ਭਾਈ, ਦਿਨੇ ਅਸੀਂ ਘੁੰਮੇ ਫਿਰੇ ਪਹਾੜਾਂ 'ਚ। ਚਲੋ ਭੀੜ ਸੀ ਬਹੁਤ।
ਹਾਂ।
ਇੱਧਰ ਬੱਚਿਆਂ ਨੂੰ ਛੁੱਟੀਆਂ ਛੱਟੀਆਂ ਹੋ ਜਾਂਦੀਆਂ ਨੇ ਗਰਮੀਆਂ 'ਚ।
ਹਾਂ, ਜੂਨ ਦੇ ਮਹੀਨੇ 'ਚ।
ਹਾਂ, ਬਸ ਉੱਥੇ ਅਸੀਂ ਚਲੇ ਗਏ ਜੀ, ਅਸੀਂ ਖਾਇਆ ਪੀਆ, ਚਾ ਮੈਂ ਸ਼ਾਮ ਨੂੰ ਪੈਗ ਪੁੱਗ ਲਾ ਲਏ ਬਾਈ ਜੀ ਨੇ ਪੂਰੇ।
ਅੱਛਾ।
ਹੋਰ ਕੀ, ਫੇਰ ਕੀ ਹੋਇਆ, ਉੱਥੇ ਸਾਨੂੰ ਕਮਰਾ ਨਾ ਮਿਲੇ।
ਹਾਂ।
ਲੇਟ ਹੋ ਗਏ ਅਸੀਂ ਪਹਿਲਾਂ ਹੀ। ਹਾਂ, ਧੱਕਾ ਬਹੁਤ ਸੀਗਾ ਤੇ ਲੇਟ ਹੋ ਗਏ।
ਧੱਕਾ ਬਹੁਤ ਹੁੰਦਾ ਬਾਈ।
ਅਸੀਂ ਸੋਚਿਆ ਵੀ ਉਹ ਜਿਹੜਾ ਲਾ ਨਹੀਂ ਲੈਂਦੇ ਟੈਂਟ ਜਾ, ਆਪਾਂ ਨੇ ਤਾਂ ਸਾਲਾ ਟੈਲੀਵਿਜ਼ਨਾਂ 'ਚ ਦੇਖਿਆ ਤੀ।
ਉਹ ਮਿਲ ਜਾਂਦੇ ਆ ਉਹ ਕਿਰਾਏ ਤੇ ਉੱਥੇ।
ਹਾਂ, ਅਸੀਂ ਪੁੱਛ ਲਿਆ, ਸਾਨੂੰ ਚੱਲ ਮਿਲ ਗਿਆ।
ਹਾਂ।
ਸਾਨੂੰ ਕਿੱਥੇ ਭਾਈ ਲਾਉਣਾ ਹੁੰਦਾ ਸੀ, ਜਿਵੇਂ ਖੜਾ ਖੁੜਾ ਜਿਹਾ ਹੋਇਆ ਕਰਕੇ ਅਸੀਂ ਲਾ ਲਿਆ।
ਅੱਛਾ।
ਹਾਂ, ਚਲੋ ਜੀ ਅਸੀਂ ਸੋ ਗਏ। ਰਾਤ ਨੂੰ ਬਾਰਾਂ ਕੁ ਵਜੇ ਯਾਰ ਮੇਰੀ ਅੱਖ ਖੁੱਲੀ।
ਅੱਛਾ।
ਮੈਂ ਦੇਖਾਂ ਭੈਣ ਚੋ, ਮੈਂ ਕਿਹਾ ਤਾਰੇ ਕਿਵੇਂ ਦਿਖੀ ਜਾਂਦੇ ਆ ਯਾਰ। ਚਲੋ ਮੈਂ ਬਾਈ ਜੀ ਨੂੰ ਵੀ ਠਾਲ ਲਿਆ।
ਹਾਂ।
ਮੈਂ ਕਿਹਾ ਦੱਸ ਬਈ ਕੀ ਚੱਕਰ ਆ, ਇਹ ਤਾਰੇ ਕਿਵੇਂ ਦਿਖੀ ਜਾਂਦੇ ਆ?
ਹਾਂ।
ਇਹ ਉੱਪਰ ਨੂੰ ਦੇਖ ਕੇ ਖੁਸ਼ ਹੋਏ, ਹਾਂ ਹਾਂ ਹਾਂ, ਕਹਿੰਦਾ ਬੜਾ ਘੈਂਟ ਮੌਸਮ ਆ ਯਾਰ, ਕਹਿੰਦਾ ਪਹਾੜਾਂ ਦਾ ਤਾਂ ਸਾਲਾ।
ਹਾਂ।
ਉਹ ਮੈਂ ਕਿਹਾ ਸਾਲਿਆ ਪਹਾੜਾਂ ਦੇ ਲੱਗਦੇ ਆ, ਆਪਣਾ ਕੋਈ ਟੈਂਟ ਚੋਰੀ ਕਰਕੇ ਲੈ ਗਿਆ।
ਲੈ।